ਸਾ ਲੋਕ ਮਹੱਲਾ ਚੌਥਾ ਅੰਦਰ ਅਭਿਆਨ ਭਈ ਮਤ ਮਦਮ ਸਤਿਗੁਰ ਕੀ ਪਰਤੀਤ ਨਹੀਂ ਅੰਦਰ ਕਪਟ ਸਭ ਕਪਟੋ ਕਰ ਜਾਣੈ ਕਪਟੇ ਖਪੈ ਖਪਾਹੀ ਅੰਤਰ ਆਗਿਆਨ ਭਈ ਮਤ ਮਦਮ ਸਤ ਗੁਰ ਕੀ ਪਰਤੀਤ ਨਾਹੀ ਅੰਦਰ ਕਪਟ ਸਭ ਕਪਟੋ ਕਰ ਜਾਣਾ ਕਪਟੇ ਖਪਹਿ ਕਪਾਹੀ ਸਤ ਗੁਰ ਕਾ ਭਾਣਾ ਚਿਤ ਨ ਆਵੇ ਆਪਣੇ ਸਵਾਏ ਫਿਰਾਹੀ ਕਿਰਪਾ ਕਰੇ ਜੇ ਆਪਣੀ ਤਨ ਨਾਨਕ ਸ਼ਬਦ ਸਮਾਹੀ ਮਹਲਾ ਚੌਥਾ ਮਨ ਮੁਖ ਮਾਇਆ 모헤 ਵਾਪੇ ਦੁਜੈ ਪਾਏ ਮਨੁ ਆਥਿਰ ਨਾਹਿ ਅਨੰਦਿਨ ਜਲਤ ਰਹੇ ਦਿਨ ਰਾਤੀ ਹੋ ਮੈਂ ਖਪੇ ਖਪਾਹਿ ਅੰਤਰ ਲੋਭ ਮਹਾ ਗੋਬਾਰਾ ਕਿਨ ਕ ਨਿਕਟ ਨ ਕੋਈ ਜਾਏ ਓਏ ਆਪ ਦੁਖੀ ਸੁਖ ਕਬ ਹੋ ਨ ਪਾਵੇ ਜਨਮ ਮਰੇ ਮਰ ਜਾਏ ਨਾਨਕ ਬਖਸ਼ ਲਏ ਪ੍ਰਭ ਸਾਚਾ ਜੇ ਗੁਰ ਚੰਨੀ ਚਿਤਲਾਏ ਪੌੜੀ ਸੰਤ ਪਗਤ ਪਰਵਾਣ ਜੋ ਪ੍ਰਭ ਪਾਇਆ ते विचखण जंत जिनी हार त्याया अमृत नाम निदान भोजन खाया संत जना की तूर मस्तक लाया नानक पय पुनीत हर तीर्थ नाया अमृत नाम निदान भोजन खाया ਸਤ ਜਨਾ ਕੀ ਤੋਰ ਮਸਤਕ ਲਾਇਆ ਨਾਨਕ ਪਏ ਪੁਨੀਤ ਅਰਤੀਰਥ ਨਾਇਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਤੁਸੀਂ ਟੁਡੇਜ਼ ਹੁਕਮਨਾਮਾ ਫਰਾਮ ਸ੍ਰੀ ਦਰਬਾਰ ਸਾਹਿਬ ਅਮਰਸਾ ਅਟਡ ਬਾਏ ਆਵਰ 4ਥ ਗੁਰੂ ਗੁਰੂ ਰਾਮਦਾਸ ਜੀ ਅੰਡਰ ਹੈਡਿੰਗ ਸ਼ਲੋਕ 4ਥ ਮਹਿਲ Guru Savji saying that he has spiritual ignorance within and his intellect is dull and dim. He does not place his faith in the true Guru. He has deceit within himself and so he sees deception in all others. Through his deceptions he is totally ruined. The true Guru's will does not enter into his consciousness, and so he wanders around, pursuing his own interests. If he grants his grace, then Nanak is absorbed into the Word of the Shabad. Fourth Meher, the self-willed. Manmukhs are engrossed in emotional attachment to Maya. In the love of duality, their minds are unsteady night and day. They are burning day and night. They are totally ruined by their egotism. Within them is the total pitch darkness of. Greed and no one even approaches them. They themselves are miserable and they never find peace. They are born only to die and die again. O Nanak, the true Lord God forgives those who focus their consciousness. On the Guru's feet, body. That saint, that devotee is acceptable who is loved by God. Those beings are wise who meditate on the Lord. They eat the food, the treasure of the ambrosial Name, the name of the Lord. They apply the dust of the feet. of the saints to their foreheads oh nanak they are purified bathing in the sacred shrine of the lord ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਹਨ ਅੱਜ ਦੇ ਪਵਿੱਤਰ ਹੁਕਮਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਉਚਾਰਨ ਕੀਤੇ ਹੋਏ ਹਨ ਸ਼ਲੋਕ ਮਹੱਲਾ ਚੌਥਾ ਸਤਿਗੁਰੂ ਸਾਡੀ ਫਰਮਾਨ ਕਰਨ ਨੇ ਮਨ ਮੁਖ ਦੇ ਹਦੇ ਵਿੱਚ ਆ ਗਿਆਨ ਹੈ ਉਸਤੀ ਅਕਲ ਹੋਸ਼ੀ ਹੁੰਦੀ ਹੈ ਤੇ ਸਤਿਗੁਰੂ ਤੇ ਉਸ ਨੂੰ ਸਿੱਧਕ ਨਹੀਂ ਹੁੰਦਾ ਮਨ ਵਿੱਚ ਤੋਖਾ ਹੋਣ ਕਰਕੇ ਸੰਸਾਰ ਵਿੱਚ ਵੀ ਉਹ ਸਾਰਾ ਤੋਖਾ ਹੀ ਤੋਖਾ ਵਰਤਦਾ ਸਮਝਦਾ ਹੈ ਮਨ ਮੁਖ ਬੰਦੇ ਆਪ ਦੁਖੀ ਹੁੰਦੇ ਹਨ ਤੇ ਹੋਰਨਾਂ ਨੂੰ ਦੁਖੀ ਕਰਦੇ ਹਨ ਸਤਿਗੁਰੂ ਦਾ ਹੁਕਮ ਉਹਨਾਂ ਦੇ ਚਿੱਤ ਵਿੱਚ ਨਹੀਂ ਆਉਂਦਾ ਭਾਵ ਪਾਣਾ ਨਹੀਂ ਮੰਨਦੇ ਤੇ ਆਪਣੀ ਗਰਜ ਦੇ ਪਿੱਛੇ ਭਟਕਦੇ ਫਿਰਦੇ ਹਨ ਇਹ ਨਾਨਕ ਜੇ ਹਰੀ ਆਪਣੀ ਮਿਹਰ ਕਰੇ ਤਾਂ ਹੀ ਉਹ ਗੁਰੂ ਦੇ ਸ਼ਬਦ ਵਿੱਚ ਲੀਨ ਹੁੰਦੇ ਹਨ ਮਾਇਆ ਦੇ ਮੋਹ ਵਿੱਚ ਗਰਸੇ ਹੋਏ ਮਨਮੁਖਾਂ ਦਾ ਮਨ ਮਾਇਆ ਦੇ ਪਿਆਰ ਵਿੱਚ ਇੱਕ ਥਾਂ ਨਹੀਂ ਟਿਕਦਾ ਹਰ ਵੇਲੇ ਦਿਨ ਰਾਤ ਮਾਇਆ ਵਿੱਚ ਸੜਦੇ ਰਹਿੰਦੇ ਹਨ ਅਹੰਕਾਰ ਵਿੱਚ ਆਪ ਦੁਖੀ ਹੁੰਦੇ ਹਨ ਉਹਨਾਂ ਨੂੰ ਦੁਖੀ ਕਰਦੇ ਹਨ ਉਹਨਾਂ ਦੇ ਅੰਦਰ ਲੋ ਰੂਪ ਵੱਡਾ ਹਨੇਰਾ ਹੁੰਦਾ ਕੋਈ ਮਨੁੱਖ ਉਹਨਾਂ ਦੇ ਨੇੜੇ ਨਹੀਂ ਟੁੱਕਦਾ ਉਹ ਆਪਣੇ ਆਪ ਹੀ ਦੁਖੀ ਰਹਿੰਦੇ ਹਨ ਕਦੇ ਸੁਖੀ ਨਹੀਂ ਹੁੰਦੇ ਸਦਾ ਜੰਮਣ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ ਇਹ ਨਾਨਕ ਜੇ ਉਹ ਗੁਰੂ ਦੇ ਚਰਨਾਂ ਵਿੱਚ ਚਿਤ ਜੋੜਨ ਤਾਂ ਸੱਚਾ ਹਰੀ ਉਹਨਾਂ ਨੂੰ ਬਖਸ਼ ਲਏ ਜੋ ਮਨੁੱਖ ਪ੍ਰਭੂ ਨੂੰ ਪਿਆਰੇ ਹਨ ਉਹ ਸੰਤ ਹਨ ਭਗਤ ਹਨ ਉਹ ਹੀ ਕਬੂਲ ਹਨ ਉਹ ਮਨੁੱਖ ਸਿਆਣੇ ਹਨ ਜੋ ਹਰੀ ਨਾਮ ਸਿਮਰਦੇ ਹਨ ਆਤਮਿਕ ਜੀਵਨ ਦੇਣ ਵਾਲਾ ਨਾਮ ਖਜ਼ਾਨਾ ਰੂਪ ਭੋਜਨ ਖਾਂਦੇ ਹਨ ਤੇ ਸੰਤਾਂ ਦੀ ਚਰਨ ਧੂੜ ਆਪਣੇ ਮੱਥੇ ਤੇ ਲਾਉਂਦੇ ਹਨ ਇਹ ਨਾਨਕ ਇਹੋ ਜਿਹੇ ਮਨੁੱਖ ਹਰੀ ਦੇ ਭੋਜਨ ਰੂਪ ਤੀਰਸਤੇ ਨਾ ਹੁੰਦੇ ਹਨ ਤੇ ਪਵਿੱਤਰ ਹੋ ਜਾਂਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ